ਹਾਂਜੀ, ਬੋਰਡ ਦੇ ਉੱਤੇ ਆਲੂ ਰਗੜਨ ਦਾ ਕਮਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਕੁਝ ਸਫਾਈ ਕਰਨ ਦੇ ਟਿੱਪ। ਜੇਕਰ ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਇੱਥੇ ਆਪਾਂ ਨੇ ਆਲੂ ਨੂੰ ਕੱਟ ਕਰ ਲਿਆ। ਆਲੂ ਨੂੰ ਕੱਟ ਕਰਨ ਤੋਂ ਬਾਅਦ ਚਮਚੇ ਦਾ ਚੌਥਾ ਹਿੱਸਾ ਆਪਾਂ ਨੇ ਇਹਦੇ ਉੱਤੇ ਲਾਇਆ ਮਿੱਠਾ ਸੋਡਾ। ਅਤੇ ਹੁਣ ਆਪਾਂ ਦੋਨੇ ਚੀਜ਼ਾਂ ਨੂੰ ਇਹਨਾਂ ਨੂੰ ਬੋਰਡ ਦੇ ਉੱਪਰ ਰਗੜ ਦੇਵਾਂਗੇ। ਆਪਣਾ ਜਿਹੜਾ ਬੋਰਡ ਆ, ਸਵਿਚ ਬੋਰਡ, ਬਿਨਾਂ ਪਾਣੀ ਤੋਂ ਬਹੁਤ ਹੀ ਸਾਫ਼ ਹੋ ਜਾਊਗਾ। ਇਸ ਤਰ੍ਹਾਂ ਨਾਲ ਆਪਣਾ ਕਰੰਟ ਲੱਗਣ ਦਾ ਵੀ ਕੋਈ ਡਰ ਨਹੀਂ ਰਹਿੰਦਾ। ਆਲੂ ਅਤੇ ਮਿੱਠੇ ਸੋਡੇ ਦੇ ਨਾਲ ਬਹੁਤ ਬੜੀ ਵਧੀਆ ਸਵਿਚ ਬੋਰਡ ਆਪਣਾ ਸਾਫ਼ ਹੋ ਜਾਊਗਾ। ਲਓ ਜੀ, ਹੁਣ ਆਪਾਂ ਸਾਰੇ ਇਸ ਤਰ੍ਹਾਂ ਲਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਫਰਕ ਪੈ ਗਿਆ ਬੋਰਡ ਦਾ, ਜਿੱਥੇ ਜਿੱਥੇ ਆਪਾਂ ਰਗੜ ਰਹੇ ਹਾਂ। ਹੁਣ ਆਪਾਂ ਨੇ ਲਗਾ ਕੇ ਰੱਖਤਾ ਸਾਰੇ ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ, ਕਾਟਨ ਦੇ ਨਾਲ ਆਪਾਂ ਹੁਣ ਸਾਫ਼ ਕਰਾਂਗੇ ਇਹਨੂੰ। ਤੁਸੀਂ ਦੇਖ ਸਕਦੇ ਹੋ ਆਪਣਾ ਸਵਿਚ ਬੋਰਡ ਕਿੰਨਾ ਸਾਫ਼ ਹੋ ਗਿਆ। ਦੇਖੋ ਜੀ, ਲਓ ਜੀ, ਆਪਣਾ ਸਵਿਚ ਬੋਰਡ ਬਹੁਤ ਹੀ ਸਾਫ਼ ਹੋ ਗਿਆ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹ ਵਾਲੇ ਸੁੱਚ ਪਹਿਲੇ ਤੇ ਲੱਗੀ ਹੋਈਆਂ ਨੇ, ਥੋੜ੍ਹਾ ਜਿਹਾ ਕਲਰ ਉਹਨਾਂ ਦਾ ਚੇਂਜ ਆ, ਵੈਸੇ ਸਾਫ਼ ਪੂਰੀ ਤਰ੍ਹਾਂ ਹੋ ਗਏ। ਦੂਜੇ ਤਰੀਕੇ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਪਾਂ ਕਿਵੇਂ ਸਵਿਚ ਬੋਰਡ ਸਾਫ਼ ਕਰਨਾ। ਉਹਦੇ ਲਈ ਆਪਾਂ ਨੇ ਕਾਟਨ ਲੈਣੀ ਆ। ਕਾਟਨ ਦੇ ਉੱਪਰ ਸਿਰਫ ਦੋ ਬੂੰਦਾਂ ਆਪਾਂ ਲੈਣਾ ਨਾਰੀਅਲ ਤੇਲ। ਦੋ ਬੂੰਦਾਂ ਨਾਰੀਅਲ ਤੇਲ ਨਾਲ ਹੀ ਆਪਣਾ ਸਵਿਚ ਬੋਰਡ ਸਾਫ਼ ਹੋ ਜਾਊਗਾ। ਲਓ ਜੀ, ਆਪਾਂ ਹੁਣ ਇਸ ਨੂੰ ਕਾਟਨ ਨਾਲ ਇਹਨੂੰ ਸਾਫ਼ ਕਰਾਂਗੇ, ਨਾਲ ਤੇਲ ਲਾ ਕੇ। ਲਓ ਜੀ, ਆਪਣਾ ਨਾਰੀਅਲ ਦੇ ਤੇਲ ਨਾਲ ਵੀ ਸਵਿਚ ਬੋਰਡ ਸਾਫ਼ ਹੋ ਜਾਂਦਾ। ਦੇਖੋ ਜੀ, ਕਿੰਨੇ ਮੈਲ ਹੀ ਆ। ਇਸ ਤਰੀਕੇ ਨਾਲ ਵੀ ਆਪਾਂ ਸਵਿਚ ਬੋਰਡ ਨੂੰ ਸਾਫ਼ ਕਰ ਸਕਦੇ ਹਾਂ।
ਨੈਕਸਟ ਆਪਾਂ ਦੱਸਦੇ ਹਾਂ, ਜਿਸ ਤਰ੍ਹਾਂ ਕਿ ਬੱਚੇ ਆਪਣੇ ਕੰਧਾਂ ਦੇ ਉੱਤੇ ਪੈਨਸਲ ਨਾਲ ਕੁਝ ਨਾ ਕੁਝ ਡਰੋ ਕਰਦੇ ਰਹਿੰਦੇ ਨੇ, ਇਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰਦੇ ਹਾਂ। ਜੇਕਰ ਆਪਾਂ ਉਂਝ ਕਾਸੇ ਨਾਲ ਕਰੀਏ ਤਾਂ ਆਪਾਂ ਉਦੋਂ ਵੀ ਗੰਦਾ ਕਰ ਦਿੰਦੇ ਹਾਂ। ਅਤੇ ਉਹਦੇ ਲਈ ਕੀ ਟਿੱਪ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਉਹਦੇ ਲਈ ਆਪਾਂ ਨੇ ਲੈਣਾ ਕੋਲਗੇਟ ਪੇਸਟ। ਇਹਨੂੰ ਆਪਾਂ ਇੱਕ ਪਲਾਸਟਿਕ ਦੇ ਬਰਤਨ 'ਚ ਪਾ ਲੈਂਦੇ ਹਾਂ ਅਤੇ ਥੋੜ੍ਹਾ ਇਹਦੇ 'ਚ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਹਾਂਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ 'ਚ ਆਪਾਂ ਪਾਵਾਂਗੇ ਅੱਧਾ ਚਮਚਾ ਮਿੱਠਾ ਸੋਡਾ। ਇਹ ਆਪਣਾ ਇੱਕ ਤਰ੍ਹਾਂ ਦਾ ਪੇਸਟ ਤਿਆਰ ਹੋ ਗਿਆ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹ ਜਿਹੜੇ ਪੈਨਸਲ ਨਾਲ ਡਰੋ ਕੀਤੇ ਹੋਏ ਨੇ, ਉਹਨਾਂ ਦੇ ਉੱਪਰ ਆਪਾਂ ਅਪਲਾਈ ਕਰ ਦੇਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ, ਆਪਾਂ ਹੁਣ ਇਹ 'ਤੇ ਅਪਲਾਈ ਕਰ ਦੇਵਾਂਗੇ। ਅਪਲਾਈ ਕਰਨ ਤੋਂ ਬਾਅਦ ਆਪਾਂ ਬਸ ਰੱਖਣ 'ਤੇ ਸਿਰਫ ਸਾਫ਼ ਕਰਨਾ, ਨਾ ਕੋਈ ਰਗੜਨ ਦੀ ਲੋੜ ਆ, ਨਾ ਕਿਸੇ ਹੋਰ ਚੀਜ਼ ਦੀ ਆਪਾਂ ਨੂੰ ਜ਼ਰੂਰਤ ਹੈ ਇੱਥੇ। ਇਸ ਤਰ੍ਹਾਂ ਕੰਧਾਂ ਬਹੁਤ ਬੱਚੇ ਗੰਦੀਆਂ ਕਰ ਦਿੰਦੇ ਨੇ, ਪਰ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਲਓ ਜੀ, ਲਾਉਣ ਤੋਂ ਬਾਅਦ ਹੁਣ ਆਪਾਂ ਇੱਥੇ ਲਈ ਆਪਾਂ ਨੇ ਹੁਣ ਕਾਟਨ, ਕਾਟਨ ਨਾਲ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਜਿਹੜੇ ਇਹ ਪੈਨਸਲ ਆ, ਉਹ ਲਹਿ ਜਾਊਗੀ ਇਹਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿੰਨਾ ਫਰਕ ਪੈ ਗਿਆ। ਇਸ ਤਰੀਕੇ ਨਾਲ ਆਪਾਂ ਪੈਨਸਲ ਨਾਲ ਡਰੋ ਕੀਤਾ ਹੋਇਆ ਸਾਫ਼ ਕਰ ਸਕਦੇ ਹਾਂ। ਹਾਂਜੀ, ਹੁਣ ਆਪਾਂ ਦੱਸਦੇ ਤੁਹਾਨੂੰ ਆਪਾਂ ਕੰਘੇ ਦੀ ਸਫਾਈ ਕਿਵੇਂ ਕਰ ਸਕਦੇ ਹਾਂ। ਉਹਦੇ ਲਈ ਆਪਾਂ ਨੇ ਕੋਈ ਵੀ ਪਾਊਡਰ ਲੈਣਾ, ਪਾਊਡਰ ਨੂੰ ਆਪਾਂ ਆਪਣੇ ਕੰਘੇ ਦੇ ਉੱਪਰ ਲਗਾ ਕੇ ਐਨ ਵਧੀਆ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਇੱਥੇ ਆਪਾਂ ਬਰੱਸ਼ ਨਾਲ ਇਹਨੂੰ ਸਾਫ਼ ਕਰ ਲਵਾਂਗੇ।
ਲਓ ਜੀ, ਇਸ ਤਰੀਕੇ ਨਾਲ ਆਪਾਂ ਆਪਣਾ ਕੰਘਾ ਸਾਫ਼ ਕਰ ਸਕਦੇ ਹਾਂ। ਅਗਲੀ ਟਿੱਪ ਦੇ ਵਿੱਚ ਤੁਹਾਨੂੰ ਦੱਸਦੇ ਹਾਂ, ਜਿਸ ਤਰ੍ਹਾਂ ਹੁਣ ਮੀਂਹ ਦੇ ਮੌਸਮ ਦੇ ਵਿੱਚ ਆਪਣੀ ਜਿਲਬ ਲੱਗ ਜਾਂਦੀ ਆ, ਉਹਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਉਹਦੇ ਲਈ ਆਪਾਂ ਨੇ ਲਈ ਆ ਚੂਨਾ, ਕਲੀ ਕਹਿ ਦਿੰਦੇ ਜਿਹਨੂੰ ਚਿੱਟੀ। ਇਸ ਤਰ੍ਹਾਂ ਖਿਲਾਰ ਦੇਵਾਂਗੇ ਆਪਾਂ। ਫਿਰ ਇੱਕ ਰੜਕੇ ਨਾਲ ਇਹਨੂੰ ਹਲਕਾ ਹਲਕਾ ਰਗੜਨ 'ਤੇ ਜਿਹੜੀ ਆਪਣੀ ਜਿਲਬ ਆ ਉਹ ਐਨ ਚੰਗੀ ਤਰ੍ਹਾਂ ਲਹਿ ਜੂਗੀ। ਪਾਣੀ ਨਾਲ ਤੁਹਾਨੂੰ ਧੋ ਕੇ ਦਿਖਾਉਂਦੇ ਹਾਂ। ਉਮੀਦ ਕਰਦੀ ਹਾਂ ਕਿ ਅੱਜ ਦੀ ਸਫਾਈ ਵਾਲੇ ਟਿੱਪ ਤੁਹਾਨੂੰ ਪਸੰਦ ਆਏ ਹੋਣਗੇ। ਕਿਵੇਂ ਦੇ ਲੱਗੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।